ਇਹ ਬੱਚਾ ਜਿਹਨੂੰ ਸੰਗਲ ਨਾਲ ਬੰਨ੍ਹ ਕੇ ਉਹਦੀ ਦਾਦੀ ਇੱਥੇ ਪਹੁੰਚੀ ਹੈ ਵਿਚਾਰੀ। ਬੱਚੇ ਦੇ ਮਾਂ ਪਿਓ ਵੀ ਹੈਗੇ ਆ, ਪਰ ਸਾਂਭਦੇ ਨਹੀਂ ਬੱਚੇ ਨੂੰ। ਪਹਿਲਾਂ ਪੁੱਤ ਪਾਲਿਆ, ਹੁਣ ਪੁੱਤ ਦਾ ਪੁੱਤ ਪਾਲੀ ਜਾਂਦੇ ਆ। ਦਾਦੀ ਆ ਵਿਚਾਰੀ ਜਿਹੜੀ ਕਿਵੇਂ ਨਾ ਕਿਵੇਂ ਹੁਣ ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਉਹ ਤੋਂ ਕੁੱਟ ਵੀ ਖਾਂਦੀ ਆ, ਉਹ ਧੱਕੇ ਮਾਰਦਾ। ਹੁਣ ਸੰਗਲ ਨਾਲ ਦੇਖੋ ਕਿਵੇਂ ਬੰਨ੍ਹ ਕੇ ਲੈ ਕੇ ਆਈ ਆ।
ਚੁਰਾਈ ਕਿਤੋਂ ਮਾਤਾ?
ਸੁੱਖ ਚਾਹੇ ਕਿੱਥੋਂ ਆਏ ਪੁੱਤ ਦਵਾਈ?
ਅੱਛਾ।
ਹਾਂ, ਉਹ ਕਹਿੰਦੀ ਮੈਨੂੰ ਤਾਂ ਨਹੁੰ ਮੈਨੂੰ ਲੈ ਗਈ ਪੇਕੇ, ਮੈਂ ਕਿਹਾ ਕੋਈ ਨਹੀਂ ਲਿਆਉਣੀ।
ਹੂੰ।
ਦਵਾਈ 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 ਦਵਾਈ
ਲਓ ਜੀ, ਅੱਜ ਗੁਰਿੰਦਰ ਦਾ ਅਸੀਂ ਸੰਗਲ ਖੋਲ ਰਹੇ ਹਾਂ। waheguru ਮਿਹਰ ਕਰਨ, ਕਦੇ ਵੀ ਦੁਬਾਰਾ ਸੰਗਲ ਨਾ ਲੱਗੇ ਬਾਈ। ਹਾਂ ਵੀ ਗੁਰਿੰਦਰ, ਹੋਰ ਬੇਬੇ ਤਕੜੀਆਂ? ਕੀ ਕਰਨਾ ਫਿਰ ਹੁਣ?
ਤੁਹਾਡੀ ਕਿਰਪਾ ਪੁੱਤ ਤੁਹਾਡੀ।
ਹਾਂ ਪੁੱਤ, ਆ ਦੰਦੀਆਂ ਵੱਢਦਾ ਇੱਥੇ।
ਹਾਂ, ਦੰਦੇ ਬਥੇਰੀ ਵੱਢਦਾ ਪੁੱਤ, ਨਹੁੰ ਮਾਰਦਾ ਸਾਡੇ ਤੂੰ ਤੇ ਕਰਦਾ ਸਾਡੇ।
ਹੂੰ।
ਆਪਦੇ ਆਪ ਚ ਹੋ ਜਾ ਪੁੱਤ, ਸਾਡਾ ਵਧੀਆ ਹੋਈ।
ਲਿਆ ਵੀ ਗੁਰਿੰਦਰ ਸਿੰਘ।
ਤੁਹਾਡਾ ਵੀ ਭਲਾ ਹੋਵੇ waheguru, ਤੁਹਾਨੂੰ ਵੀ ਤੰਦਰੁਸਤ।
ਲਓ ਜੀ, ਅੱਜ ਗੁਰਿੰਦਰ ਦਾ ਅਸੀਂ ਸੰਗਲ ਖੋਲ ਰਹੇ ਹਾਂ। waheguru ਮਿਹਰ ਕਰਨ, ਕਦੇ ਵੀ ਦੁਬਾਰਾ ਸੰਗਲ ਨਾ ਲੱਗੇ ਬਾਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਛੱਡ ਦੇ, ਕੋਈ ਨਾ, ਛੱਡ ਛੱਡ। ਗੁਰਿੰਦਰ ਕਿਵੇਂ ਆ ਬਈ? ਪੂਰਾ ਨਾਂ ਇਹਦਾ ਗੁਰਿੰਦਰ ਛੁੱਕ। ਘਰੇ ਕੀ ਗੁਰਵਿੰਦਰ?
ਸਤਿ ਸ੍ਰੀ ਅਕਾਲ ਬੁਲਾ।
ਮੈਂ ਇਹਨੂੰ ਘਰੇ ਕੀ ਨਾਂ ਨਾਲ ਆਵਾਜ਼ ਮਾਰਦੀ ਹੁੰਦੀ ਆ ਤੂੰ?
ਗੁਰਵਿੰਦਰੇ ਕਹਿੰਦੇ।
ਗੁਰਵਿੰਦਰ ਹੀ ਕਹਿੰਦੀ ਆ। ਓਏ ਗੁਰਵਿੰਦਰ, ਓਏ ਖੁਸ਼ ਹੋ ਗਿਆ ਗੁਰਵਿੰਦਰ।
ਸਾਡਾ ਵਿਚਾਰਾ ਕਿੱਦੇ ਦਾ ਜਾਂਦਾ ਮੇਰਾ ਪੁੱਤ, ਸਾਰਿਆਂ ਦਾ ਭਲਾ ਹੋਵੇ ਜੀ ਪੁੱਤ ਮੇਰੇ ਦਾ ਵੀ ਵਿਚਾਰੇ ਦਾ।
ਹਾਂ,
ਬਹੁਤ ਸਾਨੂੰ ਔਖਾ ਕਰਦਾ ਪੈ ਅੰਦਰ।
ਕੋਈ ਗੋਲੀ ਲੈ ਗੁਰਿੰਦਰ, ਦਵਾਈ ਖਾ ਲਾ, ਮਿੱਠੀ ਬਦਾਈ ਪੀ ਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੈ ਬਾਬਾ, waheguru ਤੁਹਾਡੀ ਵੀ ਕਿਰਪਾ ਕਰੇ, ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਰੱਖੇ ਵਾਹਿਗੁਰੂ।
ਇਹਦੇ ਜੀ ਪਾ ਦੇ ਪਾਣੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
waheguru waheguru.
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਸ ਕਰਿਓ ਅਰਦਾਸ। ਇਸ ਕੀ ਕਹੀਏ, ਮਤਲਬ ਕਰਮਾਂ ਦੀ ਗੱਲ ਕਰੀਏ ਵੀ ਉਹ ਮਾੜੇ ਕਰਮਾਂ ਵਾਲੇ ਮਾਂ-ਬਾਪ ਨੇ ਜਿਹੜੇ ਆਪਣੇ ਪੁੱਤ ਤੋਂ ਦੂਰ ਹੋਏ ਬੈਠੇ ਨੇ, ਤੇ ਆ ਭਾਗਾਂ ਵਾਲੀ ਦਾਦੀ ਹੈ ਜਿਹੜੀ ਉਹਨੂੰ ਪੁੱਤ ਬਣਾਈ ਬੈਠੀ ਹੈ। ਪਹਿਲਾਂ ਪੁੱਤ ਪਾਲਿਆ, ਹੁਣ ਪੁੱਤ ਦਾ ਪੁੱਤ ਪਾਲੀ ਜਾਂਦੀ ਹੈ। ਬਸ ਅਰਦਾਸ ਕਰਿਓ ਇਸ ਦਾਦੀ ਦੀ ਝੋਲੀ ਭਰ ਜਾਵੇ ਖੁਸ਼ੀਆਂ ਦੇ ਨਾਲ। ਅਰਦਾਸ ਕਰਿਓ ਇਸ ਦਾਦੀ ਦੇ ਪੋਤਰੇ ਨੂੰ ਮਹਾਰਾਜ ਇੰਨਾ ਕੁ ਤੰਦਰੁਸਤ ਕਰ ਦੇਣ ਵੀ ਇਹਦੇ ਮਾਂ-ਬਾਪ ਵੀ ਮਜਬੂਰ ਹੋਣ ਵੀ ਹਾਂ ਇਹ ਸਾਡਾ ਪੁੱਤ ਆ ਕਹਿਣ ਲਈ। ਜਨ ਕੀ ਅਰਦਾਸ ਬਿਰਥੀ ਨਾ ਜਾਏ, ਤੁਹਾਡੀਆਂ ਅਰਦਾਸਾਂ ਕਦੇ ਖਾਲੀ ਨਹੀਂ ਜਾਂਦੀਆਂ। ਬਸ ਕਰਿਓ ਅਰਦਾਸ। ਪਿੰਡ ਬਲਿਆਲ ਆ ਸੰਗਰੂਰ ਜ਼ਿਲ੍ਹੇ ਦਾ। ਇਸ ਬੱਚੇ ਦੇ ਪਿੰਡੋਂ ਤੁਸੀਂ ਦੇਖੋ ਆ ਤਸਵੀਰਾਂ ਵੀ ਲਾਈਆਂ ਅਸੀਂ। ਪਹਿਲਾਂ ਵੀਰ ਨੂੰ ਲੈ ਕੇ ਆਏ ਸੀ ਪ੍ਰੇਮ ਸ਼ਰਮੇ ਨੂੰ
ਹਾਂ ਜੀ ਹਾਂ, ਸਾਡੇ ਕੋਲ।
ਦੋ ਹਜ਼ਾਰ
ਹਾਂਜੀ, ਬਹੁਤ ਬਹੁਤ ਔਖਾ ਹੁੰਦਾ ਬਾਈ।
ਅਠਾਰਾਂ ਚ।
ਜਦੋਂ ਕਿਸੇ ਨੇ ਬਾਹਲੇ ਦਿੱਤੇ।
ਉਹ ਬਾਈ ਨੂੰ ਪਸ਼ੂਆਂ ਵਾਲੇ ਕਮਰੇ 'ਚ ਬੰਨਿਆ ਹੋਇਆ ਸੀ ਉਹਦੇ ਭਰਾਵਾਂ ਨੇ।
ਹਾਂ, ਡੰਗਰਾਂ 'ਚ ਬੰਨਿਆ ਹੋਇਆ ਸੀ, ਕਈ ਸਾਲ ਹੋ ਗਏ।
ਅਖਬਾਰਾਂ 'ਚ ਵੀ ਖਬਰਾਂ ਲੱਗਦੀਆਂ ਰਹੀਆਂ, ਪਰ ਕਿਸੇ ਨੇ ਬਾਂਹ ਨਹੀਂ ਫੜੀ।
ਨਾ ਜੀ।
ਉਹਦੇ ਛੋਟੇ ਭਰਾ ਵੱਡੇ ਹੋ ਗਏ, ਵਿਆਹੇ ਗਏ, ਉਹ ਬੰਨਿਆ ਹੋਇਆ ਸੀ। ਭਰਾਵਾਂ ਦੇ ਮੁੰਡੇ ਹੋ ਗਏ, ਲੋਹੜੀਆਂ ਮਨਾਈਆਂ ਗਈਆਂ, ਉਹ ਬੰਨਿਆ ਹੋਇਆ ਸੀ।
ਬੰਨਿਆ ਹੋਇਆ ਉਹਨੂੰ ਕੋਈ।
ਹੁਣ ਤਾਂ ਉਹ ਲੋਹੜੀਆਂ ਮਨਾਈਆਂ ਸੀ ਜਿਨ੍ਹਾਂ ਦੀ, ਉਹਨਾਂ ਦੇ ਵੀ ਵਿਆਹ ਹੋਣ ਵਾਲੇ ਆ ਤੇ ਉਹ ਬੰਨਿਆ ਹੋਇਆ ਸੀ। ਉਹ ਵੀਰ ਨੂੰ ਅਸੀਂ ਬਲਿਆਲ ਤੋਂ ਲੈ ਕੇ ਆਏ ਸੀ।
ਤਿੰਨ ਚਾਰ ਭਰਾ ਨੇ। ਕੋਈ ਵੀ ਨਹੀਂ ਆਉਂਦਾ ਜੀ, ਤਿੰਨ ਚਾਰ ਭਰਾ ਨੇ।
ਹਾਂ,
ਕਰਨ ਕਰਨ ਤਾਂ ਪਤਾ ਨਹੀਂ।
ਤੇ ਅੱਜ ਧੰਨਵਾਦ ਹੈ ਦਾਦੀ ਦਾ ਜਿਹੜੀ ਆਪਦੇ ਪੋਤੇ ਨੂੰ ਲੈ ਕੇ ਇੱਥੇ ਪਹੁੰਚੀ ਆ। ਧੰਨਵਾਦ ਆ ਗੁਰਵਿੰਦਰ ਬਾਈ ਦਾ ਜਿਹੜਾ ਆਪਣੇ ਸਮਾਜਿਕ ਡਿਊਟੀ ਨੂੰ ਨਿਭਾਉਂਦਾ ਹੋਇਆ ਇੱਥੇ ਪਹੁੰਚਿਆ। ਤੇ ਬਾਈ ਦੱਸਦਾ ਪਿੰਡ ਦਾ ਸਰਪੰਚ ਆ ਜਿਹੜਾ ਅਮਰੀਕ ਸਿੰਘ, ਅਮਰੇਲ ਸਿੰਘ, ਉਹਦਾ ਉਹ ਵੀ ਬਾਈ ਮਦਦ ਕਰਦਾ ਰਿਹਾ ਬੱਚੇ ਦੀ।
ਅਮਰੇਲ ਸਿੰਘ, ਅਮਰੇਲ ਸਿੰਘ ਬੜੀ ਮਦਦ ਕਰਦੇ ਨੇ ਜੀ ਇਹਨਾਂ ਦੀ।
ਕਹਿੰਦੇ ਜਿਹਨੇ ਵੀ ਕੀਤੀ ਇਸ ਦਾਦੀ ਦੀ ਮਦਦ ਤੇ ਪੋਤੇ ਦੀ, ਧੰਨਵਾਦ ਉਹਦਾ। ਹੁਣ ਅਰਦਾਸ ਕਰਿਓ ਵੀ ਦਾਦੀ ਤੇ ਪੋਤਾ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ। Waheguru ਜੀ ਕਾ ਖਾਲਸਾ, waheguru. ਧੰਨਵਾਦ ਬਾਈ ਤੇਰਾ, ਧੰਨਵਾਦ।
ਤੁਹਾਡਾ ਵੀ ਧੰਨਵਾਦ।
ਚੰਗਾ ਵੀ ਫਿਰ ਗੁਰਵਿੰਦਰ ਖੜਾ ਹੋ, ਖੜਾ ਹੋ ਜਾ ਗੁਰਵਿੰਦਰ। ਕੀ ਹਾਲ ਨੇ ਗੁਰਵਿੰਦਰ, ਕਿਵੇਂ ਆ ਫਿਰ? ਹੂੰ, ਕੀ ਹਾਲ ਨੇ? ਟੌਫੀ ਖਾਣੀ ਹੈ? ਕੈਂਡੀ ਖਾਣੀ ਹੈ? ਕੈਂਡੀ ਤੈਨੂੰ ਟੌਫੀ ਦੇਵਾਂ ਮੈਂ ਇੱਕ?
ਹੂੰ ਸਵਾਦ ਆ? ਹਾਂ, ਬਹਿ ਜਾ, ਬਹਿ ਜਾ ਉੱਥੇ ਦਾਦੀ ਕੋਲ ਬਹਿ ਜਾ। ਨਹੀਂ ਕੋਈ ਨਾ ਮਾਂ, ਧੰਨਵਾਦ ਉਹਦਾ waheguru ਦਾ। ਲੈ ਹੋਰ ਖਾ ਲੈ ਇੱਕ ਵਾਰ।